ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ پابੰਦੀ ਹੈ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ ਜੇ ਅੱਜ ਤੋਂ ਬਾਅਦ ਜਿਹੜਾ ਵੀ ਗਰੰਥੀ ਸਿੰਘ ਰਾਗੀ ਸਿੰਘ ਜਾਊਗਾ ਉੱਤੇ ਕਾਰਵਾਈ ਹੋਊਗੀ ਮੈਰਿਜ ਪੈਲਸਾਂ ਰਿਜ਼ੋਰਟਾਂ ਸਮੁੰਦਰਾਂ ਦੇ ਕੰਢੇ ਵਿਚਾਂ ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਅਨੰਦ ਕਾਰਜ ਵਿਆਹ ਕਰਨ ਸੰਬੰਧੀ ਮਾਮਲਾ ਵਿਚਾਰਿਆ ਗਿਆ ਜਿਸ ਤੇ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਮਾਮਲਿਆਂ ਸੰਬੰਧੀ ਪਹਿਲਾ ਹੋਏ ਆਦੇਸ਼ ਮਿਤੀ 16/3/1998 ਅਤੇ ਐੜਾ ਤਤਾ 178 ਮਿਤੀ 16/10/2023 ਦੀ ਰੋਸ਼ਨੀ ਵਿੱਚ ਫੈਸਲਾ ਕਰਦਿਆਂ ਇਹ ਮੋੜ ਆਦੇਸ਼ ਕੀਤਾ ਜਾਂਦਾ ਹੈ ਕਿ ਮੈਰਿਜ ਪੈਲਸਾਂ ਰਿਜ਼ੋਰਟਾਂ ਸਮੁੰਦਰਾਂ ਦੇ ਕੰਢੇ ਵਿਚਾਂ ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ। ਇਹਨਾਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਲਿਜਾਇਆ ਜਾ ਸਕਦੇ। ਗੁਰਦੁਆਰਾ ਸਹਿਬਾਨ ਤੇ ਗ੍ਰੰਥੀ ਸਿੰਘਾਂ, ਪ੍ਰਬੰਧਕਾਂ ਤੇ ਸੇਵਾਦਾਰਾਂ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ। ਉਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਜਥਿਆਂ ਮੈਰੇਜ ਪੈਲਸਾਂ ਰਿਜ਼ੋਰਟਾਂ ਵਿਚਾਂ ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ ਜੇ ਕਿਤੇ ਇਹ ਹੈਗਾ ਕਿਉਂਕਿ ਚੰਡੀਗੜ੍ਹ ਦੇ ਨੇੜੇ ਤੇੜੇ ਹੁਣ ਬਹੁਤੇ ਮਾਮਲੇ ਆਏ ਜਿੱਥੇ ਲਗਾਤਾਰ ਹੀ ਇਹਵੇਂ ਕਰ ਰਹੇ ਜਿਹੜੇ ਕੁਝ ਲੋਕ ਆ ਨਾ ਫਾਰਮ ਹਾਊਸ ਨਹੀਂ ਇਹਨਾਂ ਕੰਮਨ ਵਰਤਦੇ ਜੀ ਜੀ ਫਾਰਮ ਹੌਸ ਬਣਾਏ ਤੇ ਕਈਆਂ ਰਹਿਣ ਨੂੰ ਆ ਪਰ ਉਹਨਾਂ ਨੇ ਵੇਖਿਆ ਵੀ ਇਤੋਂ ਪੈਸਾ ਹੁੰਦਾ ਚੰਡੀਗੜ੍ਹ ਵਾਲੀ ਸਾਹਿਬ ਜੀ ਅਜੀਤ ਸਿੰਘ ਨਗਰ ਦੇ ਨੇੜੇ ਬਹੁਤ ਕੱਲਾਂ ਆ ਇਹ ਨਵੀਂ ਉਹਦੇ ਵਿੱਚ ਮਤਲਬ ਅਪਡੇਟ ਹੋਈ ਜਦੋਂ ਨਵੀਂ ਅਪਡੇਟ ਹੋਈ ਜਦੋਂ ਕਿ ਉਹਨਾਂ ਨੂੰ ਕਹਿੰਦੇ ਸਾਡੇ ਪਰਸਨਲੀ ਕਹਿੰਦੇ ਫਾਰਮ ਹੌਸ ਆ ਪਰ ਉਹ ਪਰਸਨਲੀ ਹੋ ਕੇ ਪਰਸਨਲ ਨਹੀਂ ਵਰਤਦਾ ਉਹਨੂੰ ਵਪਾਰਕ ਵਰਤਦਾ ਆ ਔਰ ਉੱਥੇ ਤੁਸੀਂ ਵੇਖਿਆ ਨਾ ਵੀ ਬਹੁਤ ਸਾਰਾ ਤਰੀਕੇ ਦੇ ਨਾਲ ਮਰਿਆਦਾ ਦਾ ਪਾਲਣ ਹੀ ਨਹੀਂ ਹੁੰਦਾ ਇਹ ਕਰਕੇ ਜਦੋਂ ਕਿ ਉਹ ਤੇ ਨਵੀਂ ਅਪਡੇਟ ਹੁੰਦੀ ਆ ਤੇ ਆਪਾਂ ਉਹਨੂੰ ਦੁਬਾਰਾ ਉਹਦੇ ਵਿੱਚ ਕੋਈ ਸੋਧ ਕਰ ਦਿੰਨੇ ਆ। ਰਾਗੀ ਸਿੰਘ ਅਤੇ ਗਰੰਤੀ ਸਿੰਘ ਤੇ ਕਾਰਵਾਈ ਕੀਤੀ ਜਾਵੇਗੀ ਜਿਹੜਾ ਉੱਥੇ ਜਾ ਕੇ ਰਾਗ ਪੜੇਗਾ, ਲਾਵਾ ਪੜੇਗਾ। ਬਿਲਕੁਲ ਜੀ ਅੱਜ ਅੱਜ ਤੋਂ ਬਾਅਦ। ਜੀ। ਜਿਹੜਾ ਵੀ ਗਰੰਤੀ ਸਿੰਘ, ਰਾਗੀ ਸਿੰਘ ਜਾਊਗਾ ਉੱਥੇ ਕਾਰਵਾਈ ਹੋਊਗੀ। ਠੀਕ ਹੈ ਜੀ। ਸਿੰਘ ਸਾਹਿਬ ਕੋਈ ਜਿਹੜੇ ਫਾਰਮ ਹਾਊਸ ਹੈ ਜਾਂ ਅਗਰ ਰਿਜ਼ੋਰਟ ਉਹਨੇ ਅੰਦਰ ਗੁਰਦੁਆਰਾ ਸਾਹਿਬ ਬਣਾ ਲਏ ਆ ਜੀ ਅੰਮ੍ਰਿਤਸਰ 'ਚ ਬਹੁਤ ਸਾਰੇ ਨੇ ਜੀ। ਦੇਖੋ ਜੇ ਤੇ ਉਹਨਾਂ ਨੇ ਫਾਰਮ ਹਾਊਸ ਵਾਲੇ ਜਿਹੜੇ ਆ ਜੇ ਤੇ ਉੱਥੇ ਉਹਨਾਂ ਦਾ ਘਰ ਆਪਣਾ ਗੁਰਸਿੱਖ ਗੁਰੂ ਨੂੰ ਮੰਨਣ ਵਾਲੇ ਆ ਆਪਣੇ ਬਾਣੀ ਪੜਨ ਦੇ ਲਈ ਉਹਨਾਂ ਨੇ ਅੰਦਰ ਮਹਾਰਾਜ ਦਾ ਪ੍ਰਕਾਸ਼ ਕੀਤਾ ਫਿਰ ਗਲਤ ਨਹੀਂ ਉਹ ਗੱਲ ਤਾਂ ਬਣਾ ਲੈ ਤੇ ਉੱਤੇ ਹੀ ਵਿਆਹ ਹੁੰਦਾ ਜੀ ਉਹ ਗਲਤ ਆ ਉਹ ਠੀਕ ਨਹੀਂ ਆ ਉਹ ਉਹ ਉੱਤੇ ਮਤਾ ਜਿਹੜਾ ਲਾਗੂ ਹੁੰਦਾ